ਭਾਈ, ਉਹ ਕਹਿੰਦਾ ਉਹ ਪਲਾਸਟਿਕ ਦਾ ਡਾਇਨਾਸੌਰ ਲੈ ਲੈਂਦਾ ਤੇ 68 ਮਿਲੀਅਨ ਵਰੇ, ਜਾਣੀ ਕਿ 6-700 ਸਾਲ ਪਹਿਲਾਂ ਡਾਇਨਾਸੌਰ ਆਏ ਸੀ। ਪਰ ਉਹ ਖੁਸ਼ ਹੋ ਜਾਂਦਾ, ਉਹਨੂੰ ਲੱਗਦਾ ਮੈਂ ਆ ਗਿਆ, ਡਾਇਨਾਸੌਰ ਵੀ ਆ ਗਏ। ਉਹਨੂੰ ਮੈਂ ਦੱਸਣਾ ਚਾਹੁੰਦਾ ਖੁਸ਼ ਕਿਵੇਂ ਹੁੰਦਾ। ਆ ਅਮਰਿੰਦਰ ਸਿੰਘ ਜਿਹੜਾ ਸਾਡੇ ਤੋਂ ਗਿਆ, ਜਿਹੜਾ ਰਾਜਾ ਸੀਗਾ, ਜਿਹਨੇ ਪੰਜਾਬ ਦੀ ਕਾਂਗਰਸ ਦਾ ਬੇੜਾ ਬਹਾਇਆ, ਇਹਨੇ ਵਰਕਰਾਂ ਨੂੰ ਮਾਰਿਆ ਅਮਰਿੰਦਰ ਸਿੰਘ ਨੇ। ਇਹ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਤਾਂ ਬੇਜ਼ੁਬਾਨਾ ਬੰਦਾ ਸੀ ਤੇ ਮੁੰਡਾ ਸੁਖਬੀਰ ਬਾਦਲ ਬੜਾ ਜ਼ੁਬਾਨ ਵਾਲਾ। ਉਹ ਭਲਿਆ ਮਾਨਸਾ, ਤੇਰੇ ਪਿਓ ਨੂੰ ਤਾਂ ਕੋਈ ਗਾਲਾਂ ਕੱਢੀ ਜਾਂਦਾ ਤੇ ਤੂੰ ਛਾਲਾਂ ਮਾਰੀ ਜਾਂਦਾ ਵੀ ਮੈਨੂੰ ਜ਼ੁਬਾਨ ਵਾਲਾ ਦੱਸ ਦੇ। ਸਾਡਾ ਬਾਪੂ ਕਿਹੜਾ ਮੁੱਖ ਮੰਤਰੀ ਰਿਹਾ? ਗੱਲ ਸੁਣ ਲਾ, ਫਿਰ ਲੰਬੀ ਹੋਣਾ ਲੜੀ ਲੜੀ ਕੱਲਾ ਗਿੱਦੜਬਾਹਾ ਤੋਂ ਲੜਾਂਗੇ ਤੇਰੇ ਨਾਲ, ਜੇ ਤੂੰ ਲੜੇਗਾ ਗਿੱਦੜਬਾਹਾ ਚੋਂ ਤਾਂ। ਪ੍ਰੈਸ ਕਾਨਫਰੰਸ ਹੋ ਰਹੀਆਂ ਹਨ ਅਕਾਲੀ ਦਲ ਦੀ, ਕਹਿੰਦੇ ਹਲੋ, ਕਹਿੰਦੇ ਡਾਇਨਾਸੌਰ ਆ ਗਿਆ। ਓਏ ਉਹ ਜਿਹੜਾ ਸੁਖਬੀਰ ਬਾਦਲ ਹੈ, ਉਹ ਭਾਈ ਸੁਣ ਯਾਰ ਭਾਈ, ਉਹ ਕਹਿੰਦਾ ਉਹ ਪਲਾਸਟਿਕ ਦਾ ਡਾਇਨਾਸੌਰ ਲੈ ਲੈਂਦਾ ਤੇ 68 ਮਿਲੀਅਨ ਵਰੇ, ਜਾਣੀ ਕਿ 6-700 ਸਾਲ ਪਹਿਲਾਂ ਡਾਇਨਾਸੌਰ ਆਏ ਸੀ। ਪਰ ਉਹ ਖੁਸ਼ ਹੋ ਜਾਂਦਾ, ਉਹਨੂੰ ਲੱਗਦਾ ਮੈਂ ਆ ਗਿਆ, ਡਾਇਨਾਸੌਰ ਵੀ ਆ ਗਏ। ਉਹਨੂੰ ਮੈਂ ਦੱਸਣਾ ਚਾਹੁੰਦਾ ਖੁਸ਼ ਕਿਵੇਂ ਹੁੰਦਾ। ਆ ਅਮਰਿੰਦਰ ਸਿੰਘ ਜਿਹੜਾ ਸਾਡੇ ਤੋਂ ਗਿਆ, ਜਿਹੜਾ ਰਾਜਾ ਸੀਗਾ, ਜਿਹਨੇ ਪੰਜਾਬ ਦੀ ਕਾਂਗਰਸ ਦਾ ਬੇੜਾ ਬਹਾਇਆ, ਇਹਨੇ ਵਰਕਰਾਂ ਨੂੰ ਮਾਰਿਆ ਅਮਰਿੰਦਰ ਸਿੰਘ ਨੇ। ਇਹ ਹੁਣ ਕਾਂਗਰਸ ਦੀਆਂ ਗੱਲਾਂ ਕਰਦਾ ਹੈ। ਸੁਣਿਓ, ਇਹ ਕਹਿੰਦਾ ਪ੍ਰਕਾਸ਼ ਸਿੰਘ ਬਾਦਲ ਤਾਂ ਬੇਜ਼ੁਬਾਨਾ ਬੰਦਾ ਸੀ ਤੇ ਮੁੰਡਾ ਸੁਖਬੀਰ ਬਾਦਲ ਬੜਾ ਜ਼ੁਬਾਨ ਵਾਲਾ। ਉਹ ਭਲਿਆ ਮਾਨਸਾ, ਤੇਰੇ ਪਿਓ ਨੂੰ ਤਾਂ ਕੋਈ ਗਾਲਾਂ ਕੱਢੀ ਜਾਂਦਾ ਤੇ ਤੂੰ ਛਾਲਾਂ ਮਾਰੀ ਜਾਂਦਾ ਵੀ ਮੈਨੂੰ ਜ਼ੁਬਾਨ ਵਾਲਾ ਦੱਸ ਦੇ। ਆਹ ਹਾਲਾਤ ਹੈ। ਓਏ ਆ ਤਾਂ ਬਾਦਲ ਵਾਲਿਆਂ ਦਾ ਗੜ੍ਹ ਕਿਸੇ ਜ਼ਮਾਨੇ 'ਚ ਸੀਗਾ, ਇਸੇ ਨੇ ਤੋੜਿਆ, ਇਸੇ ਨੇ ਜਲਾਲਾਬਾਦ ਤੋੜਿਆ। ਤੇ ਹੁਣ ਕਦੇ ਕਦੇ ਕਹਿੰਦਾ ਹੈਲੋ, ਕਹਿੰਦਾ ਗਿੱਦੜਬਾਹੇ ਲੜਨਾ ਹੈ। ਪਰ ਗੱਲ ਇਹ ਆ ਸਰਦਾਰਾ, ਅਸੀਂ ਕਿਹੜਾ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਆਂ? ਸਾਡਾ ਬਾਪੂ ਕਿਹੜਾ ਮੁੱਖ ਮੰਤਰੀ ਰਿਹਾ? ਗੱਲ ਸੁਣ ਲਾ, ਫਿਰ ਲੰਬੀ ਹੋਣਾ ਲੜੀ ਲੜੀ ਕੱਲਾ ਗਿੱਦੜਬਾਹਾ ਤੋਂ ਲੜਾਂਗੇ ਤੇਰੇ ਨਾਲ, ਜੇ ਤੂੰ ਲੜੇਗਾ ਗਿੱਦੜਬਾਹਾ ਚੋਂ ਤਾਂ।
ਸੋ ਮੇਰੀ ਬੇਨਤੀ ਹੈ ਤੁਹਾਨੂੰ ਸਰ, ਭੂਪੇਸ਼ ਬਘੇਲ ਸਾਹਿਬ, ਸਰ ਪਿੰਕੀ ਜੀ, ਅਖੀਰਲੀ ਗੱਲ ਵਰਕਰਾਂ ਦੀ ਹੈ। ਸਰ, ਪਿਛਲੀ ਵਾਰ ਸਰਕਾਰ ਬਣੀ, ਪਿਛਲੀ ਵਾਰ ਸਰਕਾਰ ਬਣੀ, ਜਿਹੜੇ ਐਮਐਲਏ ਲੜੇ ਉਹੀ ਚੇਅਰਮੈਨ ਬਣ ਗਏ ਸਰ, ਉन्हीं को ਚੇਅਰਮੈਨ ਬਣਾਤਾ। ਸਰ, ਇਸ ਵਾਰੀ ਜ਼ਿਲ੍ਹਿਆਂ ਤੇ ਬਲਾਕਾਂ ਦੇ ਪ੍ਰਧਾਨ ਜਿਨ੍ਹਾਂ ਨੇ 4 ਸਾਲ ਕਾਂਗਰਸ ਖੜੀ ਕੀਤੀ ਹੈ, ਉਹ ਚੇਅਰਮੈਨ ਬਣਨੇ ਚਾਹੀਦੇ। ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ, ਇਹ ਨਹੀਂ ਵੀ ਜਿਹੜਾ ਐਮਐਲਏ ਹਾਰ ਗਿਆ ਉਹਨੂੰ ਫਿਰ ਚੇਅਰਮੈਨ ਬਣਾ ਦਿਓ। ਮਾਰਕੀਟ ਕਮੇਟੀਆਂ ਦੇ ਚੇਅਰਮੈਨ, ਪਲੈਨਿੰਗ ਬੋਰਡ ਦੇ ਚੇਅਰਮੈਨ, ਇਹ ਉਹ ਵਿਅਕਤੀ ਬਣਨੇ ਚਾਹੀਦੇ ਜਿਨ੍ਹਾਂ ਲੋਕਾਂ ਨੇ ਕਾਂਗਰਸ ਦੇ 4 ਸਾਲ ਡੰਡੇ ਖਾਦੇ, ਜਿਨ੍ਹਾਂ ਨੇ ਡਰਾਇੰਗ ਰੂਮ 'ਚ ਬਹਿ ਕੇ ਕਮਰਿਆਂ 'ਚ ਬੈਠੇ, ਉਹ ਨਹੀਂ ਬਣਨੇ ਚਾਹੀਦੇ। ਸੋ ਇੰਨਾ ਕੁਝ ਕਹਿੰਦਾ ਹੋਇਆ ਨਾਰੇ ਵੀ ਲਵਾਵਾਂਗਾ ਤੇ ਦੁਬਾਰੇ ਫੇਰ ਯਾਰ, ਅੱਜ ਮੇਰਾ ਪੁਰਾਣਾ ਯਾਰ, ਰਾਤ ਵੀ ਰੋਟੀ ਇਕੱਠੇ ਖਾਧੀ ਹੈ, ਮਾੜਾ ਮੋਟਾ ਯਾਰਾਂ ਭਰਾਵਾਂ 'ਚ ਵੀ ਇੱਧਰ ਉੱਧਰ ਹੋ ਜਾਂਦਾ ਹੈ। ਆ ਹੁਣ ਇੱਕ ਸ਼ੇਰ ਕਹਿਣਾ ਚਾਹਣਾ ਇਹਦੇ ਵਾਸਤੇ। हो जिसके पाँव में ताकत, हो जिसके पाँव में ताकत, वो चल के रहता है, जमाना लाख गिराए वो संभल के रहता है। हो जिस चिराग में ताकत उजाला करने की, हो जिस चिराग में ताकत उजाला करने की, दुनिया लाख बुझाए वो जल के रहता है, वो जल के रहता है।